ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਤੁਸੀਂ ਇੱਕ ਵਾਰ ਫਿਰ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਚੈਨਲ ਦੇ ਥਰੂ ਜੁੜਦੇ ਨੇ ਜਾਂ ਸਾਡੇ ਚੈਨਲ ਦੇ ਨਾਲ ਆਪਣੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਨੇ ਜਾਂ ਆਪਣੀਆਂ ਜਾਣਕਾਰੀਆਂ ਵਿੱਚ ਵਾਧਾ ਪਾਉਂਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਸੋ ਹਰ ਇੱਕ ਦਾ ਅਲੱਗ-ਅਲੱਗ ਮਸਲਾ, ਹਰ ਇੱਕ ਦੇ ਅਲੱਗ-ਅਲੱਗ ਰੌਲੇ ਨੇ। ਸੋ ਹਰ ਇੱਕ ਰੌਲਿਆਂ ਦੇ ਵਿੱਚ ਇੱਕ ਭਾਸ਼ਾਵਾਂ ਦੇ ਵੀ ਬਹੁਤ ਰੌਲੇ ਨੇ। ਹਰ ਮੁਲਕ ਦੀ, ਹਰ ਰਾਜ ਦੀ, ਹਰ ਇੱਕ ਸੂਬੇ ਦੀ ਆਪਦੀ ਭਾਸ਼ਾ। ਸੋ ਉਹ ਭਾਸ਼ਾ ਦੇ ਆਧਾਰ ਤੇ ਉਹਨਾਂ ਦੀਆਂ ਬੋਲੀਆਂ ਬਣਦੀਆਂ ਨੇ ਤੇ ਉਹ ਬੋਲੀਆਂ ਦੇ ਆਧਾਰ ਤੇ ਉਹਨਾਂ ਦੇ ਸ਼ਬਦ ਬਣਦੇ ਨੇ, ਸ਼ਬਦਾਂ ਨੂੰ ਜੋੜ ਕੇ ਉਹਨਾਂ ਦੇ ਨਾਮ ਬਣਦੇ ਨੇ। ਹੁਣ ਜਦੋਂ ਅਸੀਂ ਪੰਜਾਬੀ ਸ਼ਬਦਾਂ ਨੂੰ ਗਿਣਦੇ ਹਾਂ ਜਾਂ ਬੋਲਣਾ ਸਿੱਖਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਸਕੂਲ ਦੇ ਵਿੱਚ ਊੜਾ ਆੜਾ ਸਿਖਾਇਆ ਜਾਂਦਾ। ਹੁਣ ਹੋ ਸਕਦਾ ਕਈਆਂ ਨੂੰ ਊੜਾ ਆੜਾ ਵੀ ਭੁੱਲ ਗਿਆ ਹੋਵੇ, ਕਿਉਂਕਿ ਪੰਜਾਬੀ ਦੀ ਸ਼ੁਰੂਆਤ ਊੜੇ ਆੜੇ ਤੋਂ ਹੁੰਦੀ ਆ। ਪੰਜਾਬੀ ਬੋਲੀ ਦੀ ਸ਼ੁਰੂਆਤ ਊੜੇ ਆੜੇ ਤੋਂ ਹੁੰਦੀ ਆ। ਤੇ ਸਭ ਤੋਂ ਪਹਿਲਾਂ ਜਦੋਂ ਅਸੀਂ ਸਕੂਲ ਦੇ ਵਿੱਚ ਜਾਂਦੇ ਹਾਂ, ਸਾਨੂੰ ਪੰਜਾਬੀ ਦੀ ਕਿਤਾਬ ਵਿੱਚ ਊੜਾ ਆੜਾ ਦੇਖਣ ਨੂੰ ਮਿਲਦਾ। ਊੜਾ ਊਂਠ, ਆੜਾ ਅੱਖ, ਈੜੀ ਇੱਲ, ਸੱਸਾ ਸਲੇਟ, ਹਾਹਾ ਹਾਥੀ, ਕੱਕਾ ਕਬੂਤਰ, ਖੱਖਾ ਖਰਗੋਸ਼, ਗੱਗਾ ਗਮਲਾ, ਘੱਗਾ ਘਰ, ਣੱਊਆ ਖਾਲੀ। ਇਹ ਅਸੀਂ ਹੁਣ ਤੱਕ ਸੰਬੋਧਨ ਕਰਦੇ ਆਏ ਹਾਂ। ਸੋ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਸ਼ਬਦਾਂ ਬਾਰੇ ਪੂਰਨ ਗਿਆਨ ਲੈ ਲੈਂਦੇ ਹਾਂ ਜਾਂ ਇਹਨਾਂ ਬਾਰੇ ਸਾਨੂੰ ਪਤਾ ਲੱਗ ਜਾਂਦਾ, ਫਿਰ ਹੌਲੀ ਹੌਲੀ ਸਾਡੇ ਵਿੱਚ ਸ਼ਬਦਾਂ ਦਾ ਉੱਭਰਨਾ ਸ਼ੁਰੂ ਹੋ ਜਾਂਦਾ। ਪਹਿਲਾਂ ਇੱਕ ਕੱਲਾ ਕੱਲਾ ਸ਼ਬਦ ਹੁੰਦਾ, ਜਿਵੇਂ ਊੜਾ, ਫਿਰ ਉਸ ਤੋਂ ਅਸੀਂ ਅੱਗੇ ਸਿੱਖਦੇ ਹਾਂ ਸੰਬੋਧਨ ਕਰਕੇ ਊੜੇ ਨੂੰ ਅਸੀਂ ਕਿੰਨਾਂ ਕਿੰਨਾਂ ਨਾਮਾਂ ਨਾਲ ਸੰਬੋਧਨ ਕਰਕੇ ਉਸਦੇ ਸ਼ਬਦ ਬਣਾ ਸਕਦੇ ਹਾਂ। ਊੜੇ ਤੇ ਉੱਲੂ ਵੀ ਬਣਦਾ, ਊੜੇ ਤੇ ਊਂਠ ਵੀ ਬਣਦਾ, ਊੜੇ ਤੇ ਉਰਦੂ ਵੀ ਬਣਦਾ, ਊੜੇ ਤੇ ਓਂਕਾਰ ਵੀ ਬਣਦਾ, ਇਸ ਤਰ੍ਹਾਂ ਊੜੇ ਤੇ ਉਂਗਲ ਵੀ ਬਣਦਾ। ਸੋ ਹਰ ਇੱਕ ਤਰ੍ਹਾਂ ਦੇ ਸ਼ਬਦ ਨਿਕਲਦੇ ਨੇ, ਪਰ ਜਿਹੜੀ ਸ਼ੁਰੂਆਤ ਹੈ ਉਹ ਊੜੇ ਆੜੇ ਤੋਂ ਹੀ ਹੁੰਦੀ ਹੈ।
ਸੋ ਇਹਨਾਂ ਪੰਜਾਬੀ ਸ਼ਬਦਾਂ ਨੂੰ ਸਿੱਖਣਾ ਜਾਂ ਪੜ੍ਹਨਾ ਬੜਾ ਆਸਾਨ ਹੈ। ਅਜ ਸਮਾਂ ਇਹ ਆ ਗਿਆ ਕਿ ਸਾਨੂੰ ਆਪਣੀ ਬੋਲੀ ਬੋਲਣ ਤੇ ਹੀ ਸ਼ਰਮ ਮਹਿਸੂਸ ਹੁੰਦੀ ਆ। ਸੋ ਅਗਰ ਜਦੋਂ ਅਸੀਂ ਬਾਹਰਲੀਆਂ ਸਟੇਟਾਂ ਵਿੱਚ ਜਾਂਦੇ ਹਾਂ ਜਾਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ, ਉੱਥੋਂ ਦੀ ਬੋਲੀ ਨੂੰ ਅਪਣਾ ਲੈਂਦੇ ਹਾਂ, ਉੱਥੋਂ ਦੀ ਵਸੋਂ ਨੂੰ ਅਪਣਾ ਲੈਂਦੇ ਹਾਂ, ਉੱਥੋਂ ਦੇ ਪਹਿਰਾਵੇ ਨੂੰ ਅਪਣਾ ਲੈਂਦੇ ਹਾਂ, ਤੇ ਫਿਰ ਸਾਨੂੰ ਸਾਡੀ ਬੋਲੀ ਮਾੜੀ ਲੱਗਣ ਲੱਗ ਜਾਂਦੀ ਹੈ। ਸੋ ਦੇਖੋ, ਆਪਣਾ ਪਿਛੋਕੜ ਨਾ ਭੁੱਲੋ। ਜਿੱਥੋਂ ਤੁਹਾਡੀ ਸ਼ੁਰੂਆਤ ਹੋਈ, ਉਸ ਸ਼ੁਰੂਆਤ ਨੂੰ ਨਾ ਭੁੱਲੋ। ਹੁਣ ਇੱਕ ਸਮਾਂ ਐਦਾਂ ਕਿ ਅਸੀਂ ਸਾਈਕਲ ਚਲਾ ਚਲਾ ਕੇ ਮੋਟਰਸਾਈਕਲਾਂ ਤੱਕ ਪਹੁੰਚੇ, ਮੋਟਰਸਾਈਕਲਾਂ ਤੋਂ ਗੱਡੀਆਂ ਤੇ ਪਹੁੰਚੇ, ਗੱਡੀਆਂ ਤੋਂ ਪਰਮਾਤਮਾ ਨੇ ਕਿਰਪਾ ਕਰੀ ਸਾਨੂੰ ਜਹਾਜ਼ਾਂ ਵਿੱਚ ਬਿਠਾਇਆ। ਤੇ ਜੇ ਅਸੀਂ ਉਸ ਨੂੰ ਕਹੀਏ ਕਿ ਭਾਈ ਅਸੀਂ ਤਾਂ ਕਦੇ ਸਾਈਕਲ ਨਹੀਂ ਚਲਾਇਆ, ਸਾਡੇ ਲਈ ਬੜੀ ਮਾੜੀ ਗੱਲ ਹੋ ਜਾਂਦੀ ਹੈ। ਹੁਣ ਜਦੋਂ ਅਸੀਂ ਊੜੇ ਆੜਾ ਸਿੱਖ ਲੈਂਦੇ ਹਾਂ, ਤਾਂ ਫਿਰ ਅੱਗੇ ਸ਼ਬਦਾਂ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਫਿਰ ਸਾਨੂੰ ਸਾਡੇ ਕੋਲ ਦੇ ਚੀਜ਼ਾਂ ਬਾਰੇ ਦੱਸਿਆ ਜਾਂਦਾ, ਜਿਵੇਂ ਕਿ ਬੈੱਡ ਆ, ਸੋਫਾ, ਕੂਲਰ ਆ, ਫਿਰ ਉਹਨਾਂ ਨੂੰ ਅਸੀਂ ਸੰਬੋਧਨ ਕਿਵੇਂ ਕਰਨਾ? ਜਿਵੇਂ ਕਿ ਕਾਰ ਨੂੰ ਅਸੀਂ ਪੰਜਾਬੀ ਦੇ ਵਿੱਚ ਸ਼ਬਦ ਲਿਖਣਾ ਹੋਵੇ ਤਾਂ ਕੱਕੇ ਨੂੰ ਕੰਨਾ ਰਾਰਾ ਕਾਰ। ਅਸੀਂ ਕਲਮ ਨੂੰ ਸੰਬੋਧਨ ਕਰਨਾ ਹੋਵੇ ਤਾਂ ਕੱਕਾ ਲੱਲਾ ਮੰਮਾ ਕਲਮ। ਕਬੂਤਰ ਨੂੰ ਸੰਬੋਧਨ ਕਰਨਾ ਹੋਵੇ ਤਾਂ ਕੱਕਾ ਬੱਬੇ ਨੂੰ ਦੁਲੈਂਕੜ ਤੱਤਾ ਰਾਰਾ ਕਬੂਤਰ। ਖੱਖੇ ਨੂੰ ਬਿਹਾਰੀ ਰਾਰੇ ਨੂੰ ਕੰਨਾ ਰਾ ਖੀਰਾ। ਖੱਖੇ ਨੂੰ ਦੋ ਦੁਲੈਂਕੜ ਹਾਹਾ ਖੂਹ। ਖਿਡੌਣਾ, ਗਾਜਰ, ਗਮਲਾ, ਗਾਂ, ਡਾਕੀਆ, ਢੋਲ, ਇੱਦਾਂ ਦੇ ਬੜੇ ਸਾਨੂੰ ਸ਼ਬਦ ਮਿਲਦੇ ਨੇ, ਜਿਸ ਤੋਂ ਸਾਡੀ ਪੰਜਾਬੀ ਬੋਲੀ ਦੀ ਸ਼ੁਰੂਆਤ ਹੁੰਦੀ ਆ ਤੇ ਅਸੀਂ ਇਹਨੂੰ ਪੜ੍ਹ ਪੜ੍ਹ ਕੇ ਅੱਗੇ ਵਧਦੇ ਹਾਂ। ਦੇਖੋ, ਕੱਲ੍ਹ ਵੀ ਇੱਕ ਜ਼ਿਕਰ ਕੀਤਾ ਸੀ ਤੇ ਹਰ ਇੱਕ ਵੀਡੀਓ ਵਿੱਚ ਵੀ ਜ਼ਿਕਰ ਕਰਦੇ ਹਾਂ। ਜਿਸ ਵੀ ਸੂਬੇ ਦੇ ਵਿੱਚ ਤੁਸੀਂ ਰਹਿੰਦੇ ਹੋ ਜਾਂ ਜਿਸ ਸੂਬੇ ਦੇ ਤੁਸੀਂ ਵਸਿੰਦੇ ਹੋ ਜਾਂ ਜਿਸ ਮੁਲਕ ਵਿੱਚ ਤੁਸੀਂ ਰਹਿੰਦੇ ਹੋ, ਉੱਥੋਂ ਦੀ ਬੋਲੀ ਜਾਂ ਉੱਥੋਂ ਦੇ ਰਹਿਣ ਸਹਿਣ ਨੂੰ ਅਪਣਾਓ, ਕਿਉਂਕਿ ਉਹ ਤੁਹਾਡੀ ਮਾਂ ਬੋਲੀ ਆ, ਤੁਹਾਡੇ ਉਹ ਮਾਂ ਭੂਮੀ ਆ ਜਿੱਥੇ ਤੁਸੀਂ ਜਨਮੇ ਹੋ। ਪਰ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਪੈਸਾ ਕਮਾਉਣ ਬਾਹਰਲੇ ਮੁਲਕਾਂ 'ਚ ਨਾ ਜਾਓ, ਕੰਮ ਕਰਨ ਲਈ ਬਾਹਰਲੇ ਮੁਲਕਾਂ 'ਚ ਨਾ ਜਾਓ, ਪਰ ਆਪਣਾ ਪਿਛੋਕੜ, ਆਪਣੀ ਪਛਾਣ ਤੇ ਆਪਣੀ ਮਾਂ ਭੂਮੀ ਨੂੰ ਕਦੇ ਨਾ ਭੁੱਲੋ। ਇੱਕ ਬੜੀ ਸੋਹਣੀ ਚਾਰ ਕੁ ਲਾਈਨਾਂ ਦੀ ਮੈਂ ਲਿਖੀਆਂ ਪੜ੍ਹੀਆਂ ਸੀ ਕਿ ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।
ਬੋਲੀ ਤੇ ਬੋਲੇ ਜਿਉਂਦੇ ਰਹੇ ਤਾਂ ਇਹ ਸਾਡੇ ਲੋਕ ਜਿਉਂਦੇ ਰਹਿਣਗੇ। ਇਹ ਪੰਜਾਬ ਦਾ ਵਿਰਸਾ ਰਿਹਾ ਤਾਂ ਪੰਜਾਬ ਦੇ ਲੋਕ ਜਿਉਂਦੇ ਰਹਿਣਗੇ। ਦੇਖੋ, ਸਾਡਾ ਸੱਭਿਆਚਾਰ, ਅੱਜ ਅਸੀਂ ਬੜਾ ਕੁਝ ਹੱਥੋਂ ਗਵਾ ਲਿਆ। ਅੱਜ ਤੋਂ ਕੁਛ ਕੁ ਸਮਾਂ ਪਿੱਛੇ ਜਾਈਏ ਤਾਂ ਹਰ ਘਰ ਦੇ ਵਿੱਚ ਸਾਨੂੰ ਪਸ਼ੂ ਮਿਲਦੇ ਸੀ, ਮੱਝਾਂ ਗਾਵਾਂ ਮਿਲਦੀਆਂ ਸੀ, ਕਿਉਂਕਿ ਲੋਕ ਹੱਥੀਂ ਕਿਰਤ ਕਰਨ ਵਿੱਚ ਵਿਸ਼ਵਾਸ ਕਰਦੇ ਸੀ, ਹੱਥੀਂ ਕਿਰਤ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਸੀ। ਪਰ ਅੱਜ ਸਾਡੇ ਵਿੱਚੋਂ ਪਸ਼ੂਆਂ ਗਾਵਾਂ ਨੇ ਪਰਦਾ ਕਰ ਲਿਆ ਜਾਂ ਅਸੀਂ ਉਹਨਾਂ ਨੂੰ ਘਰਾਂ ਵਿੱਚੋਂ ਕੱਢ ਦਿੱਤਾ, ਕਿਉਂਕਿ ਹਰ ਇੱਕ ਚੀਜ਼ ਮੁੱਲ ਵਿਕਣ ਲੱਗ ਗਈ। ਜਦੋਂ ਤੁਸੀਂ ਆਪਣੇ ਘਰਾਂ ਵਿੱਚੋਂ ਕੋਈ ਚੀਜ਼ ਕੱਢਦੇ ਹੋ ਨਾ, ਤਾਂ ਫਿਰ ਉਹ ਜਦੋਂ ਬਾਜ਼ਾਰੋਂ ਲੈਣ ਜਾਂਦੇ ਹੋ, ਉਹਦਾ ਮੁੱਲ ਬੜਾ ਘੱਟ ਮਿਲਦਾ। ਪਰ ਹੌਲੀ ਹੌਲੀ ਜਦੋਂ ਤੁਸੀਂ ਉਸ ਚੀਜ਼ ਦੇ ਆਦੀ ਹੋ ਜਾਂਦੇ ਹੋ, ਫਿਰ ਤੁਹਾਨੂੰ ਉਹੀ ਚੀਜ਼ ਦੁੱਗਣੇ ਤਿੱਗਣੇ ਰੇਟਾਂ ਤੇ ਮਿਲਦੀ ਆ। ਅੱਜ ਇਹੀ ਸਭ ਕੁਝ ਹੋ ਰਿਹਾ ਜਾਂ ਇਸੇ ਤਰ੍ਹਾਂ ਹੀ ਚੱਲ ਰਿਹਾ। ਪਿੱਛੇ ਜਿਹੇ ਪੰਜਾਬੀ ਬੋਲੀ ਨੂੰ ਲੈ ਕੇ ਨਵੇਂ ਬੜੇ ਰੌਲੇ ਪਏ। ਲੱਖੇ ਸਿਧਾਣੇ ਵੀਰ ਨੇ ਵੀ ਪੰਜਾਬੀ ਬੋਲੀ ਦਾ ਬੜਾ ਮੁੱਦਾ ਉਠਾਇਆ, ਪਰ ਹੁਣ ਜਾਂ ਲੱਖੇ ਸਿਧਾਣੇ ਵੀਰ ਦੇ ਕਹਿਣ ਤੇ ਜਾਂ ਇੱਕ ਦੋ ਬੰਦਿਆਂ ਦੇ ਕਰਨ ਤੇ ਪੰਜਾਬ ਦੇ ਵਿੱਚ ਹਾਲਾਤ ਨਹੀਂ ਬਦਲਣ ਵਾਲੇ। ਸਾਨੂੰ ਪੰਜਾਬੀ ਬੋਲੀ ਦੀ ਸ਼ੁਰੂਆਤ ਸਾਡੇ ਘਰੋਂ ਕਰਨੀ ਪੈਣੀ। ਅਸੀਂ ਤਾਂ ਪੰਜਾਬੀ ਬੋਲੀ ਸਿੱਖ ਗਏ, ਪਰ ਇਹ CBSE board ਵਾਲੇ ਜੋ ਕਹਿੰਦੇ ਨੇ ਬੱਚਿਆਂ ਨੂੰ ਸਕੂਲ ਵਿੱਚ ਹਿੰਦੀ ਬੁਲਾਉਂਦੇ ਨੇ, ਇੱਕ ਨਹੀਂ ਕਈ ਸਕੂਲ ਨੇ ਜੋ ਕਹਿੰਦੇ ਨੇ ਭਾਈ ਤੁਸੀਂ ਸਕੂਲ ਦੇ ਵਿੱਚ ਹਿੰਦੀ ਬੋਲਣੀ ਆ, ਤਾਂ ਬੱਚੇ ਉੱਦਾਂ ਹੀ ਆ ਕੇ ਘਰਾਂ ਦੇ ਵਿੱਚ ਹਿੰਦੀ ਬੋਲਦੇ ਨੇ, ਉਹ ਹਿੰਦੀ ਭਾਸ਼ਾ ਦਾ ਜ਼ਿਕਰ ਕਰਦੇ ਨੇ ਤੇ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਪੰਜਾਬ ਵਿੱਚ ਨਹੀਂ, ਕਿਸੇ ਯੂਪੀ ਬਿਹਾਰ ਦੇ ਕਸਬੇ ਵਿੱਚ ਰਹਿੰਦੇ ਹਾਂ ਜਾਂ ਯੂਪੀ ਬਿਹਾਰ ਜਾਂ ਬਾਹਰਲੀਆਂ ਸਟੇਟਾਂ ਵਿੱਚ ਰਹਿੰਦੇ ਹਾਂ। ਇਹ ਤੁਹਾਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਵਾਇਆ ਜਾਂਦਾ। ਸਭ ਤੋਂ ਪਹਿਲਾਂ ਇੱਕ ਕਿਸੇ ਨੇ ਬੜੀ ਸੋਹਣੀ ਲਾਈਨ ਕੀਤੀ ਕਿ ਅਗਰ ਨਸਲ ਨੂੰ ਖਤਮ ਕਰਨਾ ਨਾ, ਸਭ ਤੋਂ ਪਹਿਲਾਂ ਉਹਦੀ ਬੋਲੀ ਖਤਮ ਕਰੋ। ਜਦੋਂ ਤੁਹਾਡੀ ਬੋਲੀ ਖਤਮ ਹੋ ਗਈ ਤਾਂ ਤੁਹਾਡਾ ਪਹਿਰਾਵਾ ਵੀ ਖਤਮ ਹੋ ਜਾਵੇਗਾ। ਜਦੋਂ ਤੁਹਾਡਾ ਪਹਿਰਾਵਾ ਖਤਮ ਹੋਇਆ ਤਾਂ ਤੁਹਾਡੀਆਂ ਸਾਂਝਾਂ ਤੇ ਤੁਹਾਡੇ ਵਿਰਸੇ ਵੀ ਖਤਮ ਹੋ ਜਾਣਗੇ। ਪਰ ਦੇਖੋ, ਇੱਥੇ ਮਸਲਾ ਸਾਡੀ ਹੋਂਦ ਦਾ।
ਅਗਰ ਸਾਡੀ ਹੋਂਦ ਜਿਉਂਦੀ ਰਹੂ ਤਾਂ ਸਾਡੇ ਲੋਕ ਸਾਡੇ ਵਿੱਚ ਜਿਉਂਦੇ ਰਹਿਣਗੇ। ਹੁਣ ਕਈ ਇੰਗਲਿਸ਼ ਸਕੂਲਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਵੇਖਦੇ ਹਾਂ ਕਿ ਬੱਚਿਆਂ ਨੂੰ ਇੰਗਲਿਸ਼ ਦੇ ਵਿੱਚ ਪਤਾ ਕਿ 37 ਕਿੰਨਾ ਹੁੰਦਾ ਜਾਂ 48 ਕਿੰਨਾ ਹੁੰਦਾ, ਪਰ ਅਗਰ ਪੰਜਾਬੀ ਦੇ ਵਿੱਚ ਉਹਨਾਂ ਨੂੰ ਪੁੱਛੋ ਕਿ 56 ਕਿੰਨੇ ਹੁੰਦੇ ਨੇ, 54 ਕਿੰਨੇ ਹੁੰਦੇ ਨੇ, 87 ਕਿੰਨੇ ਹੁੰਦੇ ਨੇ, 82 ਕਿੰਨੇ ਹੁੰਦੇ ਨੇ, ਤਾਂ ਉਹ ਹੱਸ ਕੇ ਸਾਰ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਪੰਜਾਬੀ ਤੋਂ ਤੋੜਿਆ ਜਾ ਰਿਹਾ ਕਿ ਸਿਲੇਬਸ ਪੂਰਾ ਇੰਗਲਿਸ਼ ਮੀਡੀਅਮ ਵਿੱਚ ਆ। ਹੁਣ ਅਸੀਂ ਇਹ ਗੱਲ ਕਹੀਏ ਕਿ ਭਾਈ ਸਾਡੇ ਤੇ ਕਿਸੇ ਨੇ ਥੋਪੀ ਨਹੀਂ, ਅਸੀਂ ਇਹ ਜਿਹੀਆਂ ਚੀਜ਼ਾਂ ਨੂੰ ਅਪਣਾਇਆ, ਇਸ ਬੋਲੀਆਂ ਨੂੰ ਅਪਣਾਇਆ ਜਾਂ ਇਸ CBSE board ਵਾਲਿਆਂ ਨੂੰ ਅਪਣਾਇਆ, ਤਾਂ ਜਾ ਕੇ ਸਾਨੂੰ ਇਹ ਚੀਜ਼ਾਂ ਮਿਲੀਆਂ। ਹੁਣ ਜਦੋਂ ਅਸੀਂ ਆਪਣੇ ਘਰ ਦੇ ਵਿੱਚੋਂ ਸ਼ੁਰੂਆਤ ਕਰਦੇ ਹਾਂ ਤਾਂ ਸਾਨੂੰ ਘਰ ਵਿੱਚ ਹੀ ਲਾਂਭਾ ਦੇਣਾ ਚਾਹੀਦਾ, ਕਿਉਂਕਿ ਸਾਡੇ ਬੱਚੇ CBSE board ਵਿੱਚ ਅਸੀਂ ਲਾਏ ਨੇ ਤਾਂ ਜਵਾਬਦੇਹੀ ਵੀ ਸਾਡੀ ਬਣਦੀ ਹੈ, ਕਿਸੇ ਤੀਜੇ ਬੰਦੇ ਦੀ ਨਹੀਂ ਬਣਦੀ। ਹੁਣ ਅਸੀਂ ਕਿਸੇ ਨੂੰ ਜਾ ਕੇ ਲਾਂਭਾ ਦਈਏ ਕਿ ਸਾਡੇ ਬੱਚਿਆਂ ਨੂੰ ਹਿੰਦੀ ਬੁਲਾਈ ਜਾ ਰਹੀ ਆ, ਮੈਨੂੰ ਇਹ ਗੱਲ ਕਹਿਣ ਤੇ ਸੰਕੋਚ ਨਹੀਂ ਬਣਦਾ ਕਿ ਤੁਹਾਨੂੰ ਥੋੜ੍ਹੀ ਜਿਹੀ ਤਾਂ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਇਹ ਗੱਲ ਕਹਿ ਰਹੇ ਹੋ, ਕਿਉਂਕਿ ਤੁਹਾਡੇ ਬੱਚੇ ਵੀ CBSE board ਵਿੱਚ ਪੜ੍ਹਦੇ ਨੇ, CBSE ਸਕੂਲਾਂ ਵਿੱਚ ਪੜ੍ਹਦੇ ਨੇ, ਫਿਰ ਤੁਸੀਂ ਕਿਸ ਗੱਲ ਦਾ ਜ਼ਿਕਰ ਕਰਦੇ ਹੋ ਕਿ ਸਾਡੇ ਬੱਚਿਆਂ ਨੂੰ ਹਿੰਦੀ ਬੁਲਾਈ ਜਾ ਰਹੀ ਆ? ਅਗਰ ਤੁਸੀਂ ਘਰਾਂ ਦੇ ਵਿੱਚ ਵੀ ਹਿੰਦੀ ਵਿੱਚ ਗੱਲ ਕਰੋਗੇ, ਮੈਂ ਬਹੁਤ ਘਰਾਂ ਦੇ ਵਿੱਚ ਦੇਖਿਆ ਕਿ ਬੱਚੇ ਜਿਵੇਂ ਸਕੂਲੋਂ ਆਉਂਦੇ ਨੇ, ਚਲੋ ਸਕੂਲ ਦੇ ਵਿੱਚ ਹਿੰਦੀ ਤਾਂ ਬੋਲੀ ਜਾਂਦੀ, ਉਹ ਵੱਖਰੀ ਗੱਲ ਆ, ਪਰ ਜਦੋਂ ਘਰੋਂ ਵਿੱਚ ਹਿੰਦੀ ਆ ਕੇ ਬੋਲਦੇ ਨੇ, "हमको ये चाहिए, हम ये नहीं करेंगे, मेरे को पानी का गिलास दो, हम आ रहे हैं", ਤਾਂ ਇਹ ਥੋੜ੍ਹਾ ਜਿਹਾ ਦਿਲ ਨੂੰ ਸੱਟ ਮਾਰਦੀਆਂ ਨੇ ਗੱਲਾਂ, ਕਿਉਂਕਿ ਬੱਚਾ ਇੱਕ ਕੋਰਾ ਕਾਗਜ਼ ਹੁੰਦਾ। ਜਿਸ ਤਰ੍ਹਾਂ ਦਾ ਤੁਸੀਂ ਬੱਚੇ ਨੂੰ ਸਿਖਾਓਗੇ, ਕਿਉਂਕਿ ਸਾਡੇ ਮਾਂ-ਬਾਪ ਤੋਂ ਬਾਅਦ ਸਾਡਾ ਸਕੂਲ ਹੀ ਸਾਡਾ ਅਧਿਆਪਕ ਹੁੰਦਾ, ਅਧਿਆਪਕ ਸਾਡੇ ਗੁਰੂ ਹੁੰਦੇ ਨੇ, ਅਸੀਂ ਉਹਨਾਂ ਤੋਂ ਸਿੱਖਣਾ। ਹੁਣ ਅਸੀਂ ਉੱਥੋਂ ਜਦੋਂ ਹਿੰਦੀ ਸਿੱਖਾਂਗੇ ਤਾਂ ਅਸੀਂ ਘਰ ਵਿੱਚ ਆ ਕੇ ਵੀ ਹਿੰਦੀ ਹੀ ਬੋਲਾਂਗੇ, ਇੱਕ ਸਧਾਰਨ ਜਿਹੀ ਪ੍ਰਕਿਰਿਆ। ਪਰ ਤੁਸੀਂ ਅਗਰ ਇੱਕ ਸਿਸਟਮ ਨੂੰ ਜਾਂ ਇਸ ਪ੍ਰਕਿਰਿਆ ਨੂੰ ਬਦਲਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪੰਜਾਬ ਦੇ ਵਿੱਚ ਆਪਣਾ ਵਿਸ਼ਵਾਸ ਵਧਾਉਣਾ ਪਊਗਾ, ਪੰਜਾਬ ਦੇ ਸਕੂਲਾਂ ਦੇ ਵਿੱਚ ਆਪਣਾ ਵਿਸ਼ਵਾਸ ਬਣਾਉਣਾ ਪਊਗਾ, ਪੰਜਾਬ ਤੇ ਪੰਜਾਬੀਅਤ ਤੇ ਮਾਣ ਕਰਨਾ ਪਊਗਾ, ਕਿਉਂਕਿ ਅਗਰ ਤੁਸੀਂ ਪੰਜਾਬ ਦੇ ਉੱਪਰ ਵਿਸ਼ਵਾਸ ਕਰੋਗੇ ਨਾ, ਤਾਂ ਪੰਜਾਬ ਤੁਹਾਨੂੰ ਬੜਾ ਕੁਝ ਦਊਗਾ। ਹੁਣ ਅਸੀਂ ਵੀ ਸਰਕਾਰੀ ਸਕੂਲਾਂ ਚੋਂ ਪੜ੍ਹੇ ਹਾਂ, ਅਸੀਂ ਵੀ ਸਾਡੇ ਸਰਕਾਰੀ ਸਕੂਲ, ਪਿੰਡਾਂ ਵਾਲੇ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ। ਸਾਡੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਕਈ ਮੁੰਡੇ ਨੌਕਰੀਆਂ ਤੇ ਲੱਗੇ ਨੇ, ਕਈ ਵੱਡੇ ਅਹੁਦਿਆਂ ਤੇ ਬੈਠੇ ਨੇ। ਦੇਖੋ, ਜਿਹਨੇ ਪੜ੍ਹਨਾ ਉਹਨੇ ਪੰਜਾਬ ਮੀਡੀਅਮ 'ਚ ਹੀ ਪੜ੍ਹ ਜਾਣਾ, ਜਿਹਨੇ ਪੜ੍ਹਨਾ ਉਹਨੇ CBSE ਤਾਂ ਚਲੋ ਪੜ੍ਹਨਾ ਹੀ ਆ। ਉਹ CBSE ਵਾਲੀ ਪੜ੍ਹਾਈ ਨਹੀਂ ਕਹਿ ਸਕਦੇ, ਕਿਉਂਕਿ ਉਹ CBSE ਵਾਲਿਆਂ ਦਾ ਤੁਹਾਡਾ ਬੇੜਾ ਗਰਕ ਕਰਤਾ ਪੰਜਾਬ ਦਾ। ਤੇ ਹੁਣ ਅਸੀਂ ਇਹ ਦੋਸ਼ ਤੀਜੇ ਤੇ ਨਹੀਂ ਮੱਥਣਾ, ਸਾਨੂੰ ਇਹ ਦੋਸ਼ ਆਪਣੇ ਉੱਪਰ ਲੈਣਾ ਪੈਣਾ ਕਿ ਅਗਰ ਸਾਡੇ ਬੱਚੇ ਹਿੰਦੀ ਬੋਲ ਰਹੇ ਨੇ ਤਾਂ ਇਹਦੇ ਵਿੱਚ ਕਸੂਰ ਸਾਡਾ, ਕਿਸੇ ਤੀਜੇ ਦਾ ਨਹੀਂ। ਹੁਣ ਪੰਜਾਬੀ ਦੀ ਪਛਾਣ ਬੱਚਿਆਂ ਨੂੰ ਭੁੱਲਦੀ ਜਾ ਰਹੀ ਹੈ ਕਿ ਪੰਜਾਬੀ ਕੀ ਆ। ਹੁਣ ਪੰਜਾਬੀ ਜਦੋਂ ਸ਼ਬਦਾਂ ਨੂੰ ਇਹ ਪੜ੍ਹਦੇ ਨੇ ਤਾਂ ਉਹ ਹਿੰਦੀ ਵਿੱਚ ਪੜ੍ਹਦੇ ਨੇ। ਹੁਣ ਕਈ ਜਦੋਂ ਵੀਡੀਓ ਦੇਖਣਗੇ, ਉਹ ਇਹ ਵੀ ਗੱਲ ਦਾ ਜ਼ਿਕਰ ਕਰਨਗੇ ਕਿ ਐਵੇਂ ਆ ਕੇ ਵੀਡੀਓ ਬਣਾਉਣ ਬਹਿ ਜਾਂਦੇ ਨੇ, ਪਰ ਇਹਨਾਂ ਨੂੰ ਪਤਾ ਕੁਛ ਨਹੀਂ। ਦੇਖੋ, ਵੀਡੀਓ ਬਣਾਉਣਾ ਸਾਡਾ ਫਰਜ਼, ਸਮਝਾਉਣਾ ਸਾਡਾ ਫਰਜ਼। ਤੁਸੀਂ ਦੇਖੋ ਨਾ ਦੇਖੋ, ਇਹ ਤੁਹਾਡੀ ਜ਼ਿੰਮੇਵਾਰੀ ਹੈ ਜਾਂ ਤੁਹਾਡਾ ਅਧਿਕਾਰ ਆ। ਇਹ ਭਾਰਤ ਦੇ ਸੰਵਿਧਾਨ ਦੇ ਤਹਿਤ ਤੁਹਾਨੂੰ ਅਧਿਕਾਰ ਮਿਲਿਆ ਕਿ ਤੁਸੀਂ ਕੀ ਦੇਖਣਾ, ਕੀ ਕਰਨਾ, ਇਹਦੇ ਉੱਪਰ ਕਿਸੇ ਦਾ ਕੋਈ ਧੱਕਾ ਨਹੀਂ ਹੋ ਸਕਦਾ ਜਾਂ ਤੁਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ। ਇਹ ਤੁਹਾਡੇ ਰਾਈਟ ਨੇ, ਤੁਹਾਡੇ ਅਧਿਕਾਰ ਨੇ, ਤੁਸੀਂ ਇਹਨਾਂ ਅਧਿਕਾਰਾਂ ਦੀ ਵਰਤੋਂ ਕਰਕੇ ਕੁਝ ਵੀ ਕਰ ਸਕਦੇ ਹੋ। ਪਰ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਬੋਲੀ ਦਾ ਜ਼ਿਕਰ ਹੁੰਦਾ ਤਾਂ ਕਈ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ ਤੇ ਪੜ੍ਹਾਈਆਂ ਜਾਂਦੀਆਂ ਨੇ। ਹੁਣ ਸ਼ਬਦਾਂ ਨੂੰ ਜੋੜ-ਜੋੜ ਕੇ ਸ਼ਬਦ ਬਣਦੇ ਨੇ ਤੇ ਅੱਖਰਾਂ ਨੂੰ ਜੋੜ-ਜੋੜ ਕੇ ਇੱਕ ਪਛਾਣ ਬਣਦੀ ਹੈ। ਜਦੋਂ ਅਸੀਂ ਕਹਿੰਦੇ ਹਾਂ ਬੱਸ, ਤਾਂ ਸਕੂਲ ਦੀ ਬੱਸ ਵੀ ਹੋ ਸਕਦੀ ਆ, ਇੱਕ ਪੰਜਾਬੀ ਦੇ ਵਿੱਚ ਬੱਸ ਹੁੰਦੀ ਆ, ਕਿਉਂਕਿ ਸ਼ਬਦਾਂ ਦੀ ਬਣਤਰ ਤੇ ਸੰਬੋਧਨ ਕਰਨ ਦੇ ਤਰੀਕੇ ਬਦਲ ਜਾਂਦੇ ਨੇ। ਇੱਕ ਤਾਂ ਕਹਿੰਦੇ ਹਾਂ ਅਸੀਂ ਬੱਸ, ਕਿ ਭਾਈ ਹੁਣ ਅਸੀਂ ਥੱਕ ਗਏ, ਸਾਡੀ ਬੱਸ ਹੋ ਗਈ। ਇਹ ਕਹਿੰਦੇ ਆ ਬੱਸ ਆ ਗਈ, ਉਹ ਸਕੂਲ ਵਾਲੀ ਬੱਸ ਆ ਗਈ।
ਹੁਣ ਇਸੇ ਤਰ੍ਹਾਂ ਪੰਜਾਬੀ ਬੋਲੀ ਦੇ ਵਿੱਚ ਇੱਕ ਲਫ਼ਜ਼ ਤੋਂ ਕਈ ਲਫ਼ਜ਼ ਬਣਦੇ ਨੇ, ਇੱਕ ਸ਼ਬਦ ਤੋਂ ਕਈ ਸ਼ਬਦ ਬਣਦੇ ਨੇ ਤੇ ਇਹਨਾਂ ਸ਼ਬਦਾਂ ਤੋਂ ਕਈ ਅੱਗੇ ਜਾ ਕੇ ਸ਼ਬਦ ਬਣਦੇ ਨੇ। ਪਰ ਸਾਡਾ ਜੋ ਅੱਜ ਦਾ ਟੌਪਿਕ ਸੀ ਕਿ ਪੰਜਾਬੀ ਸ਼ਬਦ, ਪੰਜਾਬੀ ਸ਼ਬਦਾਂ ਦੇ ਨਾਲ ਨਾਲ ਕਈ ਹੋਰ ਵਿਸ਼ੇ ਵੀ ਜੁੜ ਜਾਂਦੇ ਨੇ। ਸੋ ਦੇਖੋ, ਸਭ ਤੋਂ ਪਹਿਲਾਂ ਅਗਰ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਿਆ ਨਾ ਕਰੋ ਤੇ ਪੰਜਾਬੀ ਬੋਲੀ ਤੋਂ ਤੋੜਿਆ ਨਾ ਕਰੋ। ਜੋੜੋ ਤੇ ਤੁਸੀਂ ਵੀ ਜੁੜੋ। ਮੈਨੂੰ ਨਹੀਂ ਲੱਗਦਾ ਕਿ ਅੱਜ ਸਾਡੇ ਘਰਾਂ ਵਿੱਚ ਸਾਡੇ ਬੱਚਿਆਂ ਨੂੰ ਪੰਜਾਬੀ ਅੱਖਰਾਂ ਦੀ ਪਛਾਣ ਹੋ ਸਕਦੀ ਆ, ਕਿਉਂਕਿ ਜੋ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਨੇ, ਉਹਨਾਂ ਦਾ ਪਤਾ ਪੰਜਾਬੀ ਬਾਰੇ। ਪਰ ਜਿਹੜੀ ਪੰਜਾਬੀ ਗਿਣਤੀ ਆ, ਜਿਵੇਂ ਕਹਿ ਲਓ 80, 82, 59, 69, 89, 99, ਇਹਨਾਂ ਨੂੰ ਇੰਗਲਿਸ਼ ਮੀਡੀਅਮ ਵਾਲਿਆਂ ਨੂੰ ਇੱਦਾਂ ਪੁੱਛੋਗੇ ਤਾਂ ਹੋ ਸਕਦਾ ਜਵਾਬ ਨਹੀਂ ਦੇ ਸਕਣਗੇ, ਕਿਉਂਕਿ ਇਹਨਾਂ ਦਾ ਮੀਡੀਅਮ ਇੰਗਲਿਸ਼ ਆ। ਇਹਨਾਂ ਨੂੰ ਪੁੱਛੋਗੇ 37, ਫਿਰ ਇਹ ਦੱਸ ਦੇਣਗੇ ਕਿੰਨਾ ਹੁੰਦਾ। ਇਸ ਦੇ ਉਲਟ ਜਦੋਂ ਇਹਨਾਂ ਨੂੰ ਪੁੱਛੋਗੇ 87 ਕਿੰਨੇ ਹੁੰਦੇ ਨੇ, 82 ਕਿੰਨੇ ਹੁੰਦੇ ਨੇ, 84 ਕਿੰਨੇ ਹੁੰਦੇ ਨੇ, ਤਾਂ ਹੋ ਸਕਦਾ ਸੰਬੋਧਨ ਕਰ ਨਹੀਂ ਸਕਣਗੇ, ਕਿਉਂਕਿ ਮੈਂ ਕਈ ਬੱਚਿਆਂ ਤੋਂ ਪੁੱਛ ਕੇ ਵੇਖਿਆ। ਹੁਣ ਦੇਖੋ, ਇਸ ਵੀਡੀਓ ਦਾ ਕੋਈ ਗਲਤ ਅੰਦਾਜ਼ਾ ਨਾ ਲਾਇਓ ਜਾਂ ਇਹਨੂੰ ਕਿਸੇ ਗਲਤ ਪਾਸੇ ਨਾ ਲਾਇਓ। ਦੇਖੋ, ਨਾ ਤਾਂ ਆਪਾਂ CBSE ਵਾਲਿਆਂ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ। ਬਾਕੀ ਗੱਲ ਸੱਚੀ ਆ, ਕਸੂਰ ਸਾਡਾ, ਅਸੀਂ ਆਪਣੇ ਬੱਚੇ ਉੱਥੇ ਭੇਜੇ, ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਤੇ ਵਿਸ਼ਵਾਸ ਨਹੀਂ ਕੀਤਾ। ਇੱਕ ਗੱਲ ਇੱਥੇ ਉਹ ਹੋ ਜਾਂਦੀ ਹੈ ਵੀ ਘਰ ਦਾ ਜੋਗੀ ਜੋਗਣਾ, ਬਾਹਰਲਾ ਜੋਗੀ ਸਿੱਧ। ਅਸੀਂ ਬਾਹਰਲੇ ਬੰਦੇ ਤੇ ਛੇਤੀ ਵਿਸ਼ਵਾਸ ਕਰ ਲੈਂਦੇ ਹਾਂ। ਸਾਨੂੰ ਮਾਰਿਆ ਹੀ ਬਾਹਰਲੇ ਲੋਕਾਂ ਨੇ, ਬਾਕੀ ਅੰਦਰਲਿਆਂ ਨੇ ਮਾਰਿਆ, ਬਾਹਰਲੇ ਦਾ ਚਲੋ ਹੋ ਸਕਦਾ ਹੈ। ਸਾਡੇ ਆਪਣੇ ਵੀ ਕਈ ਇਹਦੇ ਵਿੱਚ ਰੋਸੇ ਨੇ, ਆਪਣੇ ਵੀ ਕਈ ਹੰਕਾਰ ਨੇ, ਆਪਣੇ ਵੀ ਕਈ ਰੁਤਬੇ ਨੇ। ਇੱਕ ਤਾਂ ਅਸੀਂ ਆਪਣੀ ਪਹੁੰਚ ਦੱਸਣ ਲਈ ਕਿ ਸਾਡੀ ਪਹੁੰਚ ਬਹੁਤ ਆ, ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ ਦੇ ਵਿੱਚ ਲਾਉਂਦੇ ਹਾਂ। ਇੱਕ ਅਸੀਂ ਆਪਣਾ ਰੁਤਬਾ ਉੱਚਾ ਕਰਨ ਲਈ ਆਪਣੇ ਬੱਚਿਆਂ ਨੂੰ ਇਹਨਾਂ ਮਹਿੰਗੇ ਸਕੂਲਾਂ 'ਚ ਲਾਉਂਦੇ ਹਾਂ ਤੇ ਇੱਕ ਆਪਣਾ ਸਟੇਟਸ ਕਿ ਸਾਡੀ ਪਹਿਚਾਣ ਵੱਡੀ ਬਣੇ ਕਿ ਸਾਡੇ ਬੱਚੇ CBSE ਸਕੂਲਾਂ ਵਿੱਚ ਪੜ੍ਹਨ ਜਾਂ ਵੱਡੇ ਵੱਡੇ ਸਕੂਲਾਂ 'ਚ ਪੜ੍ਹਨ, ਜਿੱਥੇ 7-8 ਲੱਖ ਫੀਸਾਂ ਨੇ, 8-8 ਸਾਲਾਂ ਦੇ ਇਕੱਠੇ ਪੈਸੇ ਲੈ ਜਾਂਦੇ ਨੇ, ਤਾਂ ਸਾਡਾ ਸਟੇਟਸ ਬਣੇ ਕਿ ਭਾਈ ਸਾਡਾ ਬੱਚਾ ਵੀ ਉਹ ਫਲਾਨੇ ਸਕੂਲ 'ਚ ਪੜ੍ਹਦਾ, ਉੱਥੇ ਅਸੀਂ 8 ਸਾਲ ਦੇ ਪੈਸੇ ਪਹਿਲਾਂ ਭਰਾਏ ਨੇ।
ਹੁਣ ਇਹ ਤੁਹਾਤੋਂ ਪੈਸੇ ਕਿਵੇਂ ਰਗੜ ਰਹੇ ਨੇ? ਕੱਲ੍ਹ ਵੀ ਮੈਂ ਇੱਕ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਕਿ ਇੱਕ ਕਿਤਾਬ ਜਦੋਂ ਪ੍ਰਿੰਟਿੰਗ ਮਸ਼ੀਨ ਚੋਂ ਨਿਕਲਦੀ ਹੈ, ਉਹਦਾ ਮੁੱਲ ਇਕੱਠੀਆਂ ਕਿਤਾਬਾਂ ਦਾ 60 ਰੁਪਏ ਲਾਇਆ ਜਾਂਦਾ, ਪਰ ਜਦੋਂ ਅੱਗੇ ਉਹਦੀ ਜਾਂ ਕਿਤਾਬਾਂ ਦੀ ਕੋਈ ਏਜੰਸੀ ਲੈਂਦਾ ਵੇਚਣ ਵਾਲੀ ਸਕੂਲ ਦੇ ਥਰੂ, ਤਾਂ ਉਹੀ ਕਿਤਾਬ 260 ਜਾਂ 70 ਰੁਪਏ ਦੀ ਹੋ ਜਾਂਦੀ ਆ। ਉਸ ਤੋਂ ਅੱਗੇ ਉਹ ਕਿਤਾਬ ਪੰਜਾਬ ਦੇ ਵਿੱਚ ਆਉਂਦੀ ਆ ਤਾਂ ਉਹ 300 ਰੁਪਏ ਤੱਕ ਵਿਕਦੀ ਆ। ਤੇ ਪੰਜਾਬ ਨੂੰ ਦੱਬਣ ਲਈ ਪੰਜਾਬ ਦੇ ਲੋਕਾਂ ਨਾਲ ਇਹ ਧਰੋਹ ਕਮਾ ਰਹੇ ਨੇ ਤੇ ਇਹਦੇ ਵਿੱਚ ਸਾਡੇ ਪੰਜਾਬੀਆਂ ਦਾ ਵੀ ਬਹੁਤ ਵੱਡਾ ਹੱਥ ਆ। ਹੁਣ ਇੱਥੇ ਹੀ ਅਸੀਂ ਇੱਕ ਮਸਲਾ ਹੋਰ ਜੋੜਦੇ ਹਾਂ ਨਾਲ ਕਿਸਾਨੀ ਅੰਦੋਲਨ ਦਾ। ਰੋਜ਼ ਜਾਂ ਤੀਜੇ ਚੌਥੇ ਦਿਨ ਖਬਰ ਆਉਂਦੀ ਹੈ ਕਿ ਕੋਈ ਨਾ ਕੋਈ ਬੰਦਾ ਸ਼ਹੀਦ ਹੋ ਗਿਆ। ਅੱਗੇ ਵੀ 700-800 ਬੰਦੇ ਸ਼ਹੀਦ ਹੋ ਗਏ, ਪਰ ਮਿਲਿਆ ਕੀ? ਸਾਡੇ ਪੰਜਾਬ ਦੀ ਹੱਦ ਅੰਦਰ, ਸਾਡੇ ਪੰਜਾਬ ਦੀ ਧਰਤੀ ਤੇ ਤੁਸੀਂ ਕਬਜ਼ਾ ਕਰਕੇ ਬੈਠ ਗਏ। ਸਭ ਤੋਂ ਵੱਡੀ ਗੱਲ ਹੈ ਕਿ ਉਹ ਹਰਿਆਣੇ ਦੀ ਹੱਦ ਵੀ ਨਹੀਂ, ਸਾਡੇ ਪੰਜਾਬ ਦੀ ਹੱਦ ਦੇ ਵਿੱਚ ਸ਼ੰਭੂ ਬਾਰਡਰ, ਸਾਡੇ ਪੰਜਾਬ ਦੀ ਹੱਦ ਦੇ ਵਿੱਚ ਹੀ ਕਿਸੇ ਹੋਰ ਸਟੇਟ ਦੀ ਪੁਲਿਸ ਆ ਕੇ ਸਾਡੇ ਟਰੈਕਟਰ ਟਰਾਲੀਆਂ ਤੋੜ ਜਾਵੇ ਤੇ ਸਾਡੇ ਲੋਕਾਂ ਤੇ ਫਾਇਰਿੰਗ ਕਰ ਜਾਵੇ, ਅੱਥਰੂ ਗੈਸ ਦੇ ਗੋਲੇ ਡਰੋਨ ਰਾਹੀਂ ਸਿੱਟੇ ਜਾਣ, ਤਾਂ ਤੁਹਾਨੂੰ ਅਹਿਸਾਸ ਕਰਵਾਇਆ ਗਿਆ ਕਿ ਤੁਸੀਂ ਸਾਡੇ ਤੋਂ ਵੱਖਰੇ ਹੋ, ਇਹ ਪੰਜਾਬ ਤੁਹਾਡੇ ਤੋਂ ਵੱਖਰਾ, ਸਾਡੇ ਤੋਂ ਵੱਖਰਾ, ਸਾਡਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਦਿੱਲੀ ਤੁਹਾਨੂੰ ਅਹਿਸਾਸ ਕਰਵਾ ਰਹੀ ਹੈ। ਦੇਖੋ, ਜੋ ਹੁਕਮ ਉੱਪਰੋਂ ਆ ਰਿਹਾ, ਉਹੀ ਹੁਕਮ ਦੀ ਉਹ ਪਾਲਣਾ ਕਰ ਰਹੇ ਨੇ। ਇਹ ਚੀਜ਼ਾਂ ਗਲਤ ਨੇ। ਬਾਕੀ ਸਾਡਾ ਟੌਪਿਕ ਸੀ ਕਿ ਪੰਜਾਬੀ ਸ਼ਬਦ। ਹੁਣ ਪੰਜਾਬੀ ਸ਼ਬਦਾਂ ਬਾਰੇ ਤੁਹਾਨੂੰ ਦੱਸਿਆ ਕਿ ਪੰਜਾਬੀ ਬੋਲੀ ਦੀ ਸ਼ੁਰੂਆਤ ਊੜੇ ਆੜੇ ਤੋਂ ਹੁੰਦੀ ਆ। ਸਭ ਤੋਂ ਪਹਿਲਾਂ ਜਦੋਂ ਬੱਚਾ ਜਨਮ ਲੈਂਦਾ ਤਾਂ ਉਹ ਸਿਰਫ ਆਪਣੀ ਮਾਂ ਕੋਲ ਜ਼ਿਆਦਾ ਟਾਈਮ ਰਹਿੰਦਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਮਾਂ, ਕਿਉਂਕਿ ਉੱਥੋਂ ਉਹਨੂੰ ਉਹਦੀ ਖੁਰਾਕ ਮਿਲਦੀ ਆ, ਦੁੱਧ ਪਾਣੀ ਮਿਲਦਾ, ਉੱਥੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦਾ। ਉਸ ਤੋਂ ਬਾਅਦ ਉਹਦੀ ਮਾਂ ਦੱਸਦੀ ਆ, ਤੇਰਾ ਪਿਓ ਆ, ਤੇਰਾ ਭਰਾ, ਤੇਰੀ ਭੈਣ, ਤੇਰੀ ਚਾਚੀ, ਤੇਰੀ ਭੂਆ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਗੁਰੂ ਉਸ ਬੱਚੇ ਦੀ ਮਾਂ ਹੁੰਦੀ ਆ। ਉਸ ਤੋਂ ਬਾਅਦ ਜੋ ਉਸਦੇ ਜੀਵਨ ਦੇ ਵਿੱਚ ਉਸਨੇ ਸਿੱਖਣਾ, ਪੜ੍ਹਾਈ ਕਰਨੀ ਆ, ਉਹ ਉਹਦਾ ਦੂਜਾ ਅਧਿਆਪਕ ਗੁਰੂ ਬਣ ਜਾਂਦਾ ਤੇ ਦੂਜਾ ਉਹਨੇ ਆਪਦੇ ਸ਼ਬਦ ਬੰਦਗੀ ਨਾਲ ਗੁਰੂ ਪ੍ਰਾਪਤ ਕਰਨਾ। ਦੇਖੋ, ਗੱਲਾਂ ਕਰੀਏ ਤਾਂ ਵੀਡੀਓ ਲੰਬੀਆਂ ਹੋ ਜਾਂਦੀਆਂ ਨੇ, ਪਰ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਕਿ ਕਮ ਸੇ ਕਮ ਪੰਜਾਬੀ ਨਾਲ ਜੁੜੋ, ਪੰਜਾਬੀ ਬੋਲੀ ਤੋਂ ਆਪਣੇ ਬੱਚਿਆਂ ਨੂੰ ਤੋੜੋ ਨਾ, ਪੰਜਾਬੀ ਬੋਲੀ ਨਾਲ ਆਪਣੇ ਬੱਚਿਆਂ ਨੂੰ ਜੋੜੋ। ਕਮ ਸੇ ਕਮ ਤੁਸੀਂ ਘਰਾਂ ਵਿੱਚ ਤਾਂ ਪੰਜਾਬੀ ਬੋਲੋ। ਤੁਸੀਂ ਜਿੱਥੇ ਬੱਚੇ ਮਰਜ਼ੀ ਪੜ੍ਹਾਓ ਆਪਣੇ, ਤੁਹਾਡੇ ਕੋਲ ਪੈਸਾ, ਪੜ੍ਹਾਓ, ਪਰ ਆਪਣੇ ਬੱਚਿਆਂ ਨੂੰ ਪੰਜਾਬੀ ਬੋਲੀ ਤੋਂ ਦੂਰ ਨਾ ਕਰੋ। ਅਗਰ ਤੁਹਾਡੇ ਬੱਚੇ ਇਸ ਪੰਜਾਬੀ ਤੋਂ ਟੁੱਟ ਗਏ, ਇਸ ਪੰਜਾਬੀ ਬੋਲੀ ਤੋਂ ਟੁੱਟ ਗਏ, ਤਾਂ ਪੰਜਾਬ ਦੇ ਵਿੱਚ ਤੁਹਾਡਾ ਰੁਤਬਾ ਵੀ ਟੁੱਟ ਜਾਣਾ ਤੇ ਤੁਹਾਡੀ ਪਹਿਚਾਣ ਵੀ ਟੁੱਟ ਜਾਣੀ ਆ ਤੇ ਤੁਹਾਨੂੰ ਪੰਜਾਬ ਨੇ ਵੀ ਤੋੜ ਦੇਣਾ। ਪੰਜਾਬ ਬਰਬਾਦ ਨਾ ਹੁੰਦਾ ਜੇ ਪੰਜਾਬ ਦੇ ਨਾਲ ਪੰਜਾਬੀ ਹੀ ਗੱਦਾਰੀ ਨਾ ਕਰਦੇ। ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਸਾਜ਼ਿਸ਼ ਤਹਿਤ ਪੁਲ ਤੋੜ ਕੇ ਉਹਨਾਂ ਨੂੰ ਸ਼ਹੀਦ ਕਰਵਾਇਆ ਗਿਆ। ਲਾਲ ਸਿੰਘ ਵਰਗਿਆਂ ਨੇ ਗੱਦਾਰੀਆਂ ਕੀਤੀਆਂ। ਸਾਡੇ ਹੀ ਆਪਣੇ ਸਾਡੇ ਵੈਰੀ ਬਣੇ, ਸਾਡੇ ਆਪਣੇ ਲੋਕਾਂ ਨੇ ਸਾਡੇ ਨਾਲ ਦੁਸ਼ਮਣੀਆਂ ਕੱਢੀਆਂ। ਪੰਜਾਬ ਨੂੰ ਬਾਹਰਲਿਆਂ ਨੇ ਬਾਅਦ ਮਾਰਿਆ, ਪਹਿਲਾਂ ਹੀ ਪੰਜਾਬ ਨੂੰ ਪੰਜਾਬੀਆਂ ਨੇ ਮਾਰਿਆ। ਸੋ ਇਹ ਗੱਲ ਯਾਦ ਰੱਖਿਓ ਕਿ ਗੱਲ ਬੜੀ ਸੋਹਣੀ ਢੁਕਦੀ ਹੈ ਕਿ ਦੁਸ਼ਮਣ ਦਾ ਪਤਾ ਹੁੰਦਾ ਕਿ ਉਹ ਸਾਨੂੰ ਮਾਰਨ ਆਇਆ, ਸਾਡੇ ਤੇ ਹਮਲਾ ਕਰਨ ਆਇਆ, ਸਾਡੇ ਤੇ ਉਹਨੇ ਕੋਈ ਅਹਿਸਾਨ ਨਹੀਂ ਕਰਨਾ, ਅਗਰ ਉਹਦਾ ਦਾਅ ਲੱਗਿਆ ਸਾਨੂੰ ਮਾਰ ਦੂ। ਪਰ ਆਪਣੇ ਦਾ ਨਹੀਂ ਪਤਾ ਹੁੰਦਾ ਵੀ ਇਹਨੇ ਸਾਨੂੰ ਕਿਸ ਤਰੀਕੇ ਨਾਲ ਮਾਰਨਾ। ਸੋ ਸਭ ਤੋਂ ਪਹਿਲਾਂ ਆਪਣਿਆਂ ਤੋਂ ਬਚਣ ਦੀ ਲੋੜ ਹੈ, ਆਪਣਿਆਂ ਤੋਂ ਬਚੋ। ਸੋ ਉਹੀ ਚੀਜ਼ਾਂ ਕਰੋ ਜੋ ਤੁਹਾਡੇ ਹਿੱਤ ਨੇ, ਤੁਹਾਡੇ ਬੱਚਿਆਂ ਦੇ ਹਿੱਤ ਨੇ। ਪਰ ਦੇਖੋ, ਪਰਮਾਤਮਾ ਕਰੇ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਾ ਰਹੇ, ਤੁਸੀਂ ਖੁਸ਼ ਆਬਾਦ ਰਹੋ ਆਪਣੇ ਘਰਾਂ ਦੇ ਵਿੱਚ, ਹੱਸਦੇ ਵਸਦੇ ਰਹੋ, ਤੁਹਾਨੂੰ ਹਰ ਇੱਕ ਚੀਜ਼ ਮਿਲੇ। ਪਰ ਆਪਣੇ ਬੱਚਿਆਂ ਨੂੰ ਪੰਜਾਬੀ ਲਈ ਪ੍ਰੇਰਿਤ ਕਰੋ, ਪੰਜਾਬੀ ਨਾਲ ਜੋੜੋ, ਪੰਜਾਬੀ ਨਾਲੋਂ ਤੋੜੋ ਨਾ। ਤੁਹਾਡੇ ਬੱਚੇ ਇਸ ਦੇਸ਼ ਦਾ ਭਵਿੱਖ ਨੇ, ਇਸ ਪੰਜਾਬ ਦਾ ਭਵਿੱਖ ਨੇ। ਸਾਡੇ ਪੰਜਾਬ ਦੇ ਵਿੱਚੋਂ ਭਗਤ ਸਿੰਘ ਵਰਗੇ ਜੰਮੇ, ਭਗਤ ਸਿੰਘ ਸ਼ਹੀਦ ਜੰਮੇ, ਭਗਤ ਸਿੰਘ ਵਰਗੇ ਸ਼ਹੀਦ ਹੋਏ, ਕਰਤਾਰ ਸਿੰਘ ਸਰਾਭੇ ਵਰਗੇ ਸ਼ਹੀਦ ਹੋਏ। ਉਹ ਸੂਰਮੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਸ਼ਹੀਦ ਊਧਮ ਸਿੰਘ, ਇਹਨਾਂ ਨੇ ਸਾਡੇ ਦੇਸ਼ ਲਈ ਸ਼ਹੀਦੀਆਂ ਪ੍ਰਾਪਤ ਕਰੀਆਂ। ਤੇ ਉਹ ਦਲੇਰ ਮਾਵਾਂ ਹੁੰਦੀਆਂ ਨੇ ਜੋ ਇਹੋ ਜਿਹੇ ਦਲੇਰ ਪੁੱਤ ਜੰਮ ਕੇ ਦੇਸ਼ ਦੇ ਲੇਖੇ ਲਾ ਦਿੰਦੀਆਂ। ਉਸੇ ਤਰ੍ਹਾਂ ਇੱਕ ਫੌਜੀ ਦੀ ਜ਼ਿੰਦਗੀ ਦੇਖ ਲਓ। ਇੱਕ ਫੌਜੀ ਕੱਲਾ ਕੱਲਾ ਪੁੱਤ ਵੀ ਹੋ ਸਕਦਾ ਮਾਂ ਦਾ, ਜੋ ਨੌਕਰੀ ਲਈ, ਆਪਣੇ ਘਰ ਦੇ ਹਾਲਾਤਾਂ ਨੂੰ ਸੈੱਟ ਕਰਨ ਲਈ ਫੌਜ ਦੀ ਨੌਕਰੀ ਵਿੱਚ ਭਰਤੀ ਹੁੰਦਾ, ਸਿਰ ਤੋੜ ਮਿਹਨਤ ਕਰਕੇ, ਤੇ ਤੀਜੇ ਦਿਨ ਬਾਰਡਰ ਤੇ ਸ਼ਹੀਦ ਹੋ ਜਾਂਦਾ। ਤਾਂ ਫਿਰ ਉਸ ਘਰ ਦੇ ਹਾਲਾਤ ਦੇਖੋ, ਜਿਨ੍ਹਾਂ ਦਾ ਇੱਕ ਸਹਾਰਾ ਹੀ ਇਸ ਦੇਸ਼ ਤੋਂ ਚਲੇ ਜਾਂਦਾ, ਦੇਸ਼ ਤੋਂ ਕੁਰਬਾਨ ਹੋ ਜਾਂਦਾ, ਤੇ ਉਹ ਮਾਂ ਦੀ ਕੁੱਖ ਸੁੰਨੀ ਕਰ ਜਾਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਦੇਖੋ, ਮੈਂ ਨਹੀਂ ਤੁਹਾਨੂੰ ਕਹਿੰਦਾ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜਾਂ ਕਮੈਂਟ ਕਰੋ ਜਾਂ ਕੁਛ ਵੀ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪਰ ਅਗਰ ਤੁਹਾਨੂੰ ਸਿੱਖਣ ਲਈ ਕੁਛ ਮਿਲਦਾ ਤਾਂ ਤੁਸੀਂ ਜੋ ਤੁਹਾਡੇ ਦਿਲ ਵਿੱਚ ਆ ਉਹ ਕਰ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।